ਅਬੋਹਰ ਦਾ ਦੌਰਾ ਸੀ, ਸਵੇਰ ਦਾ ਅਸੀਂ ਨਿਕਲੇ ਹਾਂ। ਆਪਾਂ ਅਬੋਹਰ ਦੇ ਅਲੱਗ-ਅਲੱਗ ਵਾਰਡਾਂ 'ਚ, ਅਲੱਗ-ਅਲੱਗ ਉੱਥੇ ਏਰੀਆ 'ਚ ਅਸੀਂ ਘੁੰਮ ਰਹੇ ਹਾਂ। ਨਾਲ ਸਾਡੇ ਇੱਥੋਂ ਦੇ ਹਲਕਾ ਇੰਚਾਰਜ ਬੜੇ ਸਤਿਕਾਰਯੋਗ ਸਾਡੇ ਨਾਰੰਗ ਸਾਹਿਬ, ਸਾਡਾ ਪੂਰੇ ਕਮਿਸ਼ਨਰ ਦੀ ਟੀਮ, ਕਾਰਪੋਰੇਸ਼ਨ ਦੀ ਟੀਮ, ਸਾਡੇ ਡੀਸੀ ਸਾਹਿਬਾਨ ਤੇ ਨਾਲ ਸਾਡੇ ਜਿੰਨੇ ਵੀ ਕੌਂਸਲਰ ਸਾਹਿਬਾਨ, ਉਹਨਾਂ ਦੇ ਨਾਲ ਅਸੀਂ ਦੌਰਾ ਕਰ ਰਹੇ ਹਾਂ। ਤੇ ਪਹਿਲਾਂ ਅਸੀਂ ਗਏ ਸੀਗੇ, ਡੰਪ ਤੇ ਗਏ ਸੀਗੇ ਤੇ ਬਾਕੀ ਅ, ਕਈ ਜਗ੍ਹਾ ਐਸ ਅ, ਗਏ ਆਪਾਂ ਜਿੱਥੇ ਕਿ ਹਜੇ ਵੀ ਕਹਿ ਸਕਦੇ ਕਿ ਪੀਣ ਵਾਲਾ ਪਾਣੀ ਜਿਹਦਾ ਉਹ ਸਹੀ ਨਹੀਂ ਸੀਗਾ। ਅਸੀਂ ਖੁਦ ਚੈੱਕ ਕੀਤਾ, ਖੁਦ ਭਰ ਕੇ ਦੇਖਿਆ ਤੇ ਅਸੀਂ ਸੁਨੇਹਾ ਵੀ ਸਖਤੀ ਨਾਲ ਲਾਤਾ ਹੈਗਾ ਆਪਾਂ ਤੇ ਜਿੱਥੇ ਵੀ ਰਸਤਾ ਨਹੀਂ ਬਣਿਆ ਹੈਗਾ, ਉਹ ਵੀ ਅਸੀਂ ਕਹਿਤਾ। ਮੈਂ ਜ਼ਰੂਰ ਆਸ਼ਵਾਸਨ ਦਵਾਉਂਦਾ ਅਬੋਹਰ ਦੇ ਵਾਸੀਆਂ ਨੂੰ ਕਿ ਸਰਕਾਰ ਤੁਹਾਡੇ ਲਈ ਹੈਗੀ ਹੈ, ਤੁਸੀਂ ਬੜੇ ਮਾਣ ਨਾਲ ਸਾਨੂੰ ਚੁਣਿਆ ਹੈਗਾ ਤੇ ਅਸੀਂ ਵੀ ਪੂਰੇ ਮਾਣ ਦੇ ਨਾਲ, ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਅਸੀਂ ਆਪਣੀ ਲੋਕ ਸੇਵਾ, ਪੰਜਾਬ ਸੇਵਾ ਕਰਾਂਗੇ। ਤੇ ਸਾਨੂੰ ਬੜੀ ਸਖਤ ਹਦਾਇਤਾਂ ਹੈਗਾ ਸਰਕਾਰ ਵੱਲੋਂ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਿ ਗਰਾਊਂਡ ਤੇ ਜਾ ਕੇ ਅਸੀਂ ਆਪਾਂ ਦੇਖੀਏ ਕੀ ਸਿਚੁਏਸ਼ਨ ਹੈ, ਲੋਕਾਂ ਨੂੰ ਮਿਲੀਏ ਜਾ ਕੇ, ਜਿਹੜੀ ਸਰਕਾਰ ਜਿਹੜੀ ਗਰਾਊਂਡ ਤੇ ਉਤਰੇ ਜਾ ਕੇ, ਤੇ ਤਦ ਹੀ ਸਾਨੂੰ ਪਤਾ ਚੱਲੂਗਾ ਅਸੀਂ ਕਿੱਥੇ ਖੜੇ ਹਾਂ, ਕਿੱਥੇ ਨਹੀਂ ਖੜੇ। ਕਾਫੀ ਸਾਨੂੰ ਨਿਰਾਸ਼ਾ ਹੋਈ ਇੱਥੇ ਆ ਕੇ ਦੇਖ ਕੇ ਕਿ ਅੱਜ ਦੇ ਸਮੇਂ 'ਚ ਅਸੀਂ ਜੇ ਸਾਫ਼ ਪਾਣੀ ਨਹੀਂ ਉੱਥੇ ਪਿਲਾ ਸਕੇ, ਦੇ ਸਕੇ ਆਪਾਂ। ਤੇ ਮੈਂ ਬਿਲਕੁਲ ਆਸ਼ਵਾਸਨ ਦਵਾਉਂਦਾ ਕਿ ਜਿਹੜੀ ਵੀ ਅੱਜ ਗਲਤੀਆਂ ਫੜੀਆਂ ਗਈਆਂ, ਜਿਹੜੀ ਵੀ ਕ- ਦਿੱਕਤ ਹੈਗੀ, ਅਸੀਂ ਆਪਾਂ ਬਹੁਤ ਜਲਦੀ ਅਸੀਂ ਹੱਲ ਕਰਾਵਾਂਗੇ। ਨਹੀਂ ਤਾਂ ਸਰਕਾਰ ਬਹੁਤ ਸਖਤ ਹੈਗੀ ਆ ਤੇ ਅਸੀਂ ਕਿਸੇ ਨੂੰ ਵੀ ਇਸ ਮਸਲੇ 'ਚ ਆਪਾਂ ਕਿਸੇ ਲਈ ਕੋਈ ਕੋਈ ਮਾਫੀ ਨਹੀਂ ਹੈਗੀ। ਜੋ ਵੀ ਸਖਤ ਡਿਸੀਜਨ ਲੈਣਾ ਪਊਗਾ, ਅਸੀਂ ਆਪਾਂ ਲਵਾਂਗੇ।